ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਚੰਡੀ ਦੀ ਵਾਰ ਦੀ ਉਸ ਪੌੜੀ ਦੀ ਸੰਥਿਆ ਕਰਨੀ ਹੈ, ਜਿਹੜੀ ਪੌੜੀ ਅਰਦਾਸ ਦੇ ਰੂਪ ਵਿੱਚ ਹਰ ਗੁਰੂ ਘਰ ਵਿੱਚ ਪੜ੍ਹੀ ਜਾਂਦੀ ਹੈ, ਹਰ ਸਿੱਖ ਪੜ੍ਹਦਾ ਹੈ। ਜੋ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤੀ ਹੋਈ ਚੰਡੀ ਦੀ ਵਾਰ ਦੀ ਪਹਿਲੀ ਪੌੜੀ, ਜਿਸ ਵਿੱਚ ਮਹਾਰਾਜ ਨੇ ਨੌ ਗੁਰੂ ਸਾਹਿਬਾਂ ਦਾ ਜ਼ਿਕਰ ਕੀਤਾ ਹੈ। ਸੋ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਇਹ ਪੌੜੀ, ਇਸ ਪੌੜੀ ਦੇ ਵਿੱਚ ਕਈ ਸ਼ਬਦ ਕਈ ਸੰਗਤਾਂ ਗਲਤ ਪੜ੍ਹ ਜਾਂਦੀਆਂ ਨੇ। ਇੱਕ ਓੰਕਾਰ। ਸੋ ਸਭ ਤੋਂ ਪਹਿਲਾਂ ਮਹਾਰਾਜ ਨੇ ਬੀਜ ਮੰਤਰ ਉਚਾਰਨ ਕੀਤਾ ਇਹਦੇ ਵਿੱਚ, ਬੀਜ ਮੰਤਰ। ਇੱਕ ਓੰਕਾਰ ਪੜ੍ਹਨਾ ਹੈ। ਕਈ ਸੰਗਤਾਂ ਏਕਮਕਾਰ ਜਾਂ ਏਕੰਕਾਰ ਕਰਦੀਆਂ ਨੇ। ਏਕਮਕਾਰ, ਏਕੰਕਾਰ ਨਹੀਂ, ਇੱਕ ਓੰਕਾਰ ਪੜ੍ਹਨਾ ਹੈ, ਇੱਕ ਓੰਕਾਰ। ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ, ਸ਼੍ਰੀ ਨਹੀਂ ਕਹਿਣਾ, ਬਿੰਦੀ ਨਹੀਂ ਲਾਉਣੀ ਪੈਰ ਵਿੱਚ, ਸ੍ਰੀ ਭਗਉਤੀ ਜੀ ਸਹਾਇ ਪੜ੍ਹਨਾ ਹੈ। ਸੋ ਬਿੰਦੀ ਲਾ ਕੇ ਸ਼੍ਰੀ ਨਹੀਂ ਆਪਾਂ ਜਿਹੜਾ ਸ਼ਬਦ ਪੜ੍ਹਨਾ, ਸ੍ਰੀ ਸ਼ਬਦ ਪੜ੍ਹਨਾ ਹੈ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ, ਪਾਤਸ਼ਾਹੀ ਦਸਵੀਂ ਕਰਨਾ, 10 ਨਹੀਂ ਕਰਨਾ ਪਾਠ। ਦੱਦਾ, ਸੱਸਾ ਤੇ ਵਾਵੇ ਨੂੰ ਬਿਹਾਰੀ, ਦਸਵੀਂ। ਸੋ ਦਸਵੀਂ ਪਾਠ ਬੋਲਣਾ ਹੈ, 10 ਪਾਠ ਨਹੀਂ ਕਰਨਾ ਆਪਾਂ, ਇਹ ਖਿਆਲ ਰੱਖਣਾ। ਪ੍ਰਥਮ ਭਗਉਤੀ ਸਿਮਰ ਕੈ, ਸੋ ਪ੍ਰਥਮ ਬੋਲਣਾ ਹੈ, ਪ੍ਰਥਮ, ਪੱਪੇ ਦੇ ਪੈਰ ਚ ਰਾਰਾ ਹੈ। ਪ੍ਰਥਮ ਭਗਉਤੀ ਸਿਮਰ ਕੈ। ਕਈ ਸੰਗਤਾਂ ਕੈ ਦੀ ਥਾਂ ਤੇ ਕੇ ਪੜ੍ਹ ਜਾਂਦੀਆਂ ਨੇ। ਇੱਥੇ ਦੋ ਦੁਲਾਵਾਂ ਲੱਗੀਆਂ, ਕੱਕੇ ਨੂੰ ਦੋ ਦੁਲਾਵਾਂ, ਇਹ ਬੋਲਣਾ ਆਪਾਂ ਕੈ। ਪ੍ਰਥਮ ਭਗਉਤੀ ਸਿਮਰ ਕੈ, ਗੁਰ ਨਾਨਕ ਲਈਂ ਧਿਆਏ। ਗੁਰੂ ਨਾਨਕ ਨਹੀਂ ਬੋਲਣਾ, ਗੱਗੇ ਨੂੰ ਔਂਕੜ ਤੇ ਰਾਰਾ, ਗੁਰ ਨਾਨਕ ਆ। ਸੋ ਗੁਰ ਨਾਨਕ ਹੀ ਆਪਾਂ ਪੜ੍ਹਨਾ ਹੈ, ਲਈਂ ਬੋਲਣਾ, ਲਈ ਨਹੀਂ ਬੋਲਣਾ, ਕਿਉਂਕਿ ਉੱਤੇ ਟਿੱਪੀ ਲੱਗੀ ਆ।
ਸੋ ਉੱਤੇ ਵਾਹਿਗੁਰੂ ਬਿੰਦੀ ਲੱਗੀ ਆ, ਇਸ ਵਾਸਤੇ ਬਿੰਦੀ ਲਾ ਕੇ ਆਪਾਂ ਪੜ੍ਹਨਾ ਲਈਂ। ਗੁਰ ਨਾਨਕ ਲਈਂ ਧਿਆਏ, ਲਈ ਨਹੀਂ ਪੜ੍ਹਨਾ, ਲਈਂ ਬੋਲਣਾ ਹੈ ਬਿੰਦੀ ਲਾ ਕੇ। ਫਿਰ ਅੰਗਦ ਗੁਰ ਤੇ ਅਮਰਦਾਸ, ਗੁਰ ਤੇ ਵਿਸ਼ਰਾਮ ਲਾਉਣਾ, ਤੇ ਵਿਸ਼ਰਾਮ ਲਾਉਣਾ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ, ਹੋਈ ਬੋਲਣਾ, ਇੱਥੇ ਵੀ ਬਿੰਦੀ ਲੱਗੀ ਹੈ। ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ, ਨੌ ਨਹੀਂ ਪੜ੍ਹਨਾ, ਨੋ ਪੜ੍ਹਨਾ ਆਪਾਂ। ਅਰਜਨ ਹਰਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਏ, ਸਿਮਰਉ ਸ੍ਰੀ ਹਰਿ ਰਾਏ। ਸ੍ਰੀ, ਸ੍ਰੀ, ਸ਼੍ਰੀ ਨਹੀਂ ਆਪਾਂ ਇਹਦਾ ਖਿਆਲ ਰੱਖਣਾ, ਸ਼੍ਰੀ ਨਹੀਂ ਕਹਿਣਾ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਕਈ ਸੰਗਤਾਂ ਡਿਠੈ ਵੀ ਕਹਿ ਦਿੰਦੀਆਂ ਨੇ, ਪਰ ਡਿਠੇ ਹੈ। ਇੱਕ ਲਾਂ ਲੱਗੀ ਹੈ, ਇਸ ਵਾਸਤੇ ਆਪਾਂ ਡਿਠੇ ਪੜ੍ਹਨਾ ਹੈ, ਡਿਠੈ ਨਹੀਂ ਕਰਨਾ, ਡਿਠੇ ਪੜ੍ਹਨਾ ਹੈ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ। ਕਈ ਸੰਗਤਾਂ ਸਿਮਰਿਐ ਨੂੰ ਸਿਮਰੀਏ ਵੀ ਕਰਦੀਆਂ ਨੇ, ਪਰ ਨਹੀਂ ਪਿਆਰਿਓ, ਸਿਮਰਿਐ ਪਾਠ ਹੈ। ਆਪਾਂ ਸਿਮਰਿਐ ਪਾਠ ਕਰਨਾ। ਸੱਸੇ ਨੂੰ ਸਿਹਾਰੀ, ਮੰਮਾ ਤੇ ਰਾਰੇ ਨੂੰ ਸਿਹਾਰੀ ਹੈ ਤੇ ਐੜੇ ਨੂੰ ਦੋ ਦੁਲਾਵਾਂ ਨੇ। ਇਹ ਪਾਠ ਬਣ ਗਿਆ ਸਿਮਰਿਐ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਇ, ਸਭ ਥਾਈਂ ਹੋਏ ਸਹਾਇ। ਇਸ ਤਰ੍ਹਾਂ ਆਪਾਂ ਇਹ ਪਾਠ ਜਿਹੜਾ ਹੈ, ਇਹ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।